ਲਓ ਜੀ, ਠੀਕ ਆ। ਮੇਰੇ ਪੱਤੇ ਪਤਾ ਕਿੰਨੇ ਪਏ ਆ? 25 ਪੱਤੇ ਪਏ ਆ ਮੇਰੇ 5 ਕਿਲੋ ਅੰਬ ਦੇ ਵਿੱਚ 25 ਪੱਤੇ ਪੈ ਗਏ। ਤੁਸੀਂ ਇਹ ਪੂਰਾ ਮਸਾਲਾ ਪਾ ਲੈਣਾ, ਪੂਰਾ ਕੇ ਢੱਕ ਦੇਣਾ ਸਾਰਾ ਮਸਾਲਾ। ਢੱਕ ਦੇਣਾ, ਢੱਕ ਦੇਣਾ, ਠੀਕ ਹੈ। ਤੇਲ ਆਪਾਂ ਹੁਣੇ ਹੀ ਪਾ ਦੇਣਾ, ਜਿੰਨਾ ਵੀ ਪਾਉਣਾ, ਜਿੰਨਾ ਕੁ ਤੇਲ ਪਾਉਣਾ ਨਾ ਹੁਣੇ ਪਾ ਦੇਣਾ, ਫਿਰ ਬਾਅਦ ਚ ਨਹੀਂ ਹਿਲਾ ਕੇ ਤੇਲ ਪਾਉਣਾ।
ਠੀਕ ਆ, ਇਹ ਮੇਰਾ ਅਚਾਰ ਤਿਆਰ। ਠੀਕ ਹੈ ਜੀ।
ਲਓ ਜੀ, ਇਹ ਸਾਡੇ ਅੱਕ ਤੇ ਅੰਬ ਦਾ ਅਚਾਰ ਇੱਕ ਵਾਰ ਪੈ ਚੁੱਕਿਆ ਹੈ।
40 ਦਿਨ ਐਵੇਂ ਰੱਖਣਾ ਇਹਨੂੰ, ਐਂ ਕਰਕੇ ਹਿਲਾਉਣਾ ਨਹੀਂਗਾ, ਐਵੇਂ ਰੱਖਣਾ 40 ਦਿਨ, ਡੇਢ ਮਹੀਨਾ, 1.75 ਮਹੀਨੇ। ਉਸ ਤੋਂ ਬਾਅਦ ਫਿਰ ਇਹਨੂੰ ਉੱਤੋਂ ਉੱਤੋਂ ਚੱਕ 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 ਹੌਲੀ ਹੌਲੀ ਪੱਤੇ ਕੱਟ ਕੱਟ ਕੇ ਖਾ ਲੈਣੇ, ਬਣ ਜੂਗਾ 40 ਦਿਨਾਂ ਦੇ ਵਿੱਚ ਵਿੱਚ। ਠੀਕ ਆ, ਇੱਕ ਦੋ ਧੁੱਪਾਂ ਲਵਾ ਲਓ, ਛੇਤੀ ਬਣ ਜੂਗਾ। ਠੀਕ ਹੈ ਜੀ, ਬਹੁਤ ਬਹੁਤ ਧੰਨਵਾਦ ਵੀਡੀਓ ਵੇਖਣ ਵਾਸਤੇ। ਚੰਗਾ ਲੱਗਿਆ ਤਾਂ ਸਬਸਕ੍ਰਾਈਬ ਤੇ ਲਾਈਕ ਤੇ ਸ਼ੇਅਰ ਤੇ ਕਮੈਂਟ ਕਰਕੇ ਜ਼ਰੂਰ ਦੱਸਣਾ ਵੀ ਤੁਹਾਨੂੰ ਅਚਾਰ ਕਿਹੋ ਜਿਹਾ ਲੱਗਿਆ ਅੰਬ ਤੇ ਅੱਕ ਦੇ ਪੱਤਿਆਂ ਦਾ। ਧੰਨਵਾਦ ਜੀ।